ਨਾਲ ਡਿੱਗਿਆ ਤਾਪਮਾਨ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਜੀ ਹਾਂ, ਬੁੱਧਵਾਰ ਨੂੰ ਮੌਨਸੂਨ ਦੀ ਪਹਿਲੀ ਮੀਂਹ ਹਰਿਆਣਾ ਦੇ 6 ਜ਼ਿਲ੍ਹਿਆਂ ਨੂੰ ਤਰ ਕਰ ਗਿਆ। ਬੁੱਧਵਾਰ ਸਵੇਰੇ ਜੀਂਦ, ਸਫੀਦੋ, ਜੁਲਾਨਾ, ਬਰਵਾਲਾ, ਹਾਂਸੀ, ਨਾਰਨੌਦ, ਭਿਵਾਨੀ, ਮੰਡਾਲ, ਬਾਨੀਖੇੜਾ, ਤੋਮਾਸ਼, ਰਾਜੌਂਦ, ਮਹਿਮ, ਲਾਖਨ ਮਾਜਰਾ, ਕਲਾਨੌਰ, ਕੁਸੌਲੀ, ਚਰਖੀ ਦਾਦਰੀ ਤੇ ਝੱਜਰ ਦੀਆਂ ਕਈ ਥਾਵਾਂ ਤੇ ਮੀਂਹ ਪਿਆ। ਹਾਲਾਂਕਿ ਸਰਸਾ, ਫਤਿਹਾਬਾਦ, ਰੋਹਤਕ, ਪਾਣੀਪਤ ਤੇ NCR ਦੇ ਏਰੀਆ 'ਚ ਮੀਂਹ ਨਹੀਂ ਪਿਆ, ਜਿਸ ਦੇ ਨਾਲ ਹੀ ਪੰਜਾਬ ਦੇ ਜਲਦੀ ਹੀ ਮੌਨਸੂਨ ਆਉਣ ਦੀ ਸੰਭਾਵਨਾ ਹੈ। ਜੀ ਹਾਂ, ਯਾਨੀ ਕਿ ਅੱਜ ਤੋਂ ਮੌਨਸੂਨ ਆਉਣ ਦੀ ਭਵਿੱਖਬਾਣੀ ਕੀਤੀ ਗਈ ਤੇ ਇਸ ਦੇ ਨਾਲ ਹੀ 2 ਤੇ 3 ਜੁਲਾਈ ਨੂੰ ਵੀ ਮੀਂਹ ਪੈਣ ਦੀ ਉਮੀਦ ਪ੍ਰਗਟਾਈ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਅਗਲੇ 3-4 ਦਿਨਾਂ ਦੇ ਦੌਰਾਨ ਮੌਨਸੂਨ ਗੁਜਰਾਤ, ਮਹਾਰਾਸ਼ਟਰ, ਮੱਧ ਪ੍ਰਦੇਸ਼, ਉੜੀਸਾ, ਗੰਗਾ ਤੱਟੀ ਪੱਛਮੀ ਬੰਗਾਲ ਦੇ ਕੁਝ ਹਿੱਸਿਆਂ ਦੇ ਵਿੱਚ, ਉਪ ਹਿਮਾਲਯਨ ਪੱਛਮੀ ਬੰਗਾਲ ਦੇ ਬਾਕੀ ਹਿੱਸੇ, ਝਾਰਖੰਡ ਦੇ ਕੁਝ ਹਿੱਸੇ, ਕੁਝ ਹੋਰ ਹਿੱਸਿਆਂ 'ਚ ਪਹੁੰਚ ਜਾਏਗਾ। ਬਾਕੀ ਤੁਹਾਡੇ ਲਈ।